ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਹੈ ਉਸ ਕੁੜੀ ਦੀ ਜਿਹੜੀ ਭੁੱਖੀ ਸੀ ਦੌਲਤ ਦੀ, ਸ਼ੋਹਰਤ ਦੀ ਤੇ ਸੱਤਾ ਦੀ। ਮੈਂ ਗੱਲ ਕਰ ਰਿਹਾ ਅਮਨਦੀਪ ਕੌਰ ਦੀ, ਜਿਹੜੀ ਆਪਣੀ ਥਾਰ ਦੇ ਵਿੱਚ ਚਿੱਟੇ ਨਾਲ ਫੜੀ ਗਈ। ਹੁਣ ਉਹ ਜ਼ਮਾਨਤ ਤੇ ਹੈ, ਲੇਕਿਨ ਉਹਦੇ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਸੀ ਔਰ ਉਹਦੇ ਜੇ ਬਾਜਵਾ ਸਾਹਿਬ ਦੀ ਗੱਲ ਮੰਨੀਏ ਤਾਂ ਉਹਦਾ ਮੰਤਰੀਆਂ ਨਾਲ ਵੀ ਲਿੰਕ ਸੀ। ਤੇ ਜੇ ਇੰਨੀ ਪਾਵਰਫੁਲ ਸੀ, ਫੜੀ ਕਿਉਂ ਗਈ? ਇਹ ਵੀ ਬੜੀ ਦਿਲਚਸਪ ਕਹਾਣੀ ਹੈ, ਕਿਵੇਂ ਫੜੀ ਗਈ, ਕਿਉਂਕਿ ਜਿਹੜੇ ਅਫਸਰ ਨੇ ਫੜੀ ਉਹਨੂੰ ਤਾਂ ਪਤਾ ਹੀ ਕੁਛ ਨਹੀਂ ਸੀ। ਉਹ ਤਾਂ ਨਵਾਂ IPS ਅਫਸਰ, ਟ੍ਰੇਨੀ ਅਫਸਰ ਸੀ। ਪੁਰਾਣਿਆਂ ਨੂੰ ਤਾਂ ਸਭ ਪਤਾ ਸੀ ਵੀ ਇਹ ਕੌਣ ਹੈ। ਯਾਨੀ ਜਿਹੜੀ ਕੁੜੀ 11 ਚ ਭਰਤੀ ਹੋਈ ਹੋਵੇ, 14 ਸਾਲਾਂ ਦੇ ਵਿੱਚ 31 ਵਾਰ ਬਦਲੀ ਹੋਈ ਹੋਵੇ, ਦੋ ਵਾਰ ਸਸਪੈਂਡ ਹੋਈ ਹੋਵੇ, ਜਿਹੜੀ ਕੁੜੀ ਇੰਨੀ ਮਹਿੰਗੇ ਸ਼ੌਕ ਰੱਖਦੀ ਹੋਵੇ, ਰਾਡੋ ਦੀ ਘੜੀ ਜਿਹੜੀ 2.5-3 ਲੱਖ ਦੀ ਆਉਂਦੀ ਹੈ, ਗੁੱਸੀ ਦੀਆਂ ਐਨਕਾਂ, ਪਰਾਡਾ ਦੀਆਂ ਐਨਕਾਂ, ਬੜਾ ਕੁਛ ਉਹਦੇ ਕੋਲ। ਛੇ ਕਾਰਾਂ ਕਹਿੰਦੇ ਨੇ ਜਿਹੜੇ ਬਾਜਵਾ ਸਾਹਿਬ। ਚਲੋ ਮੈਂ ਇੰਨੀ ਗੱਲ ਜ਼ਰੂਰ ਕਹਿ ਸਕਦਾ ਕਿ ਫਿਰੋਜ਼ਪੁਰ ਤੋਂ 4x4 ਕਾਰ ਉਸਨੇ ਕੈਸ਼ ਖਰੀਦੀ ਸੀ। ਕਿੱਥੋਂ ਆਇਆ ਪੈਸਾ? ਕੋਠੀ, ਬੜੇ ਮਹਿੰਗਾ ਫਰਨੀਚਰ, ਬਹੁਤ ਸਾਰੀਆਂ ਗੱਲਾਂ ਨੇ, ਉਹ ਕਿੱਥੋਂ ਆਈਆਂ ਤੇ ਕਿਹੜੇ ਅਫਸਰਾਂ ਨਾਲ ਲਿੰਕ ਸੀ? ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ ਜਿਹੜੀਆਂ ਇਸ ਵੀਡੀਓ 'ਚ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਫੇਰ ਉਹੀ ਅਪੀਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਜੇ ਪਹਿਲੇ ਹਿੱਸੇ 'ਚ ਤਾਂ ਮੈਂ ਕੁੜੀ ਦੇ ਥੋੜ੍ਹੀ ਬੈਕਗਰਾਉਂਡ ਦੱਸਦਾ ਤੁਹਾਨੂੰ। ਇਹ ਬਠਿੰਡਾ ਦਾ ਪਿੰਡ ਹੈ ਚੱਕ ਫਤਿਹ ਸਿੰਘ ਵਾਲਾ, ਉੱਥੇ ਪੈਦਾ ਹੋਈ, ਮਿਸਤਰੀਆਂ ਦੇ ਘਰ 'ਚ ਪੈਦਾ ਹੋਈ ਸੀ। ਪਿਤਾ ਜਿਹੜਾ ਹੈ ਮਿਸਤਰੀ ਸੀ, ਕਾਰਪੈਂਟਰ ਸੀ, ਉੱਥੇ ਪੈਦਾ ਹੋਈ। ਜਿਵੇਂ ਵੀ ਹੁੰਦਾ ਇੱਕ ਆਮ ਰਾਮਗੜ੍ਹੀਆ ਫੈਮਿਲੀ ਦੇ ਵਿੱਚ ਜਿਵੇਂ ਪੜ੍ਹਾਉਂਦੇ ਨੇ, ਕੁੜੀ ਨੂੰ ਪੜ੍ਹਾਇਆ। ਕੁੜੀ ਸੋਹਣੀ ਸੀ ਔਰ ਪੜ੍ਹਦੀ ਪੜ੍ਹਦੀ ਦੇ ਇੱਛਾਵਾਂ, ਸੁਪਨੇ ਵੱਡੇ ਸੀ। ਸੁਪਨੇ ਤਾਂ ਵੱਡੇ ਹੋਣੇ ਚਾਹੀਦੇ ਨੇ, ਲੇਕਿਨ ਸੁਪਨਿਆਂ ਨੂੰ ਪੂਰਾ ਕਰਨ ਲਈ ਜਿਹੜਾ ਤਰੀਕਾ ਹੈ ਉਹ ਸਹੀ ਹੋਣਾ ਚਾਹੀਦਾ। ਖੈਰ, ਮਿਸਤਰੀ ਦੀ ਕੁੜੀ 11 ਦੇ ਵਿੱਚ ਪੁਲਿਸ 'ਚ ਭਰਤੀ ਹੋ ਗਈ, ਕਿਉਂਕਿ ਆਪ ਹੁਦਰੀ ਸੀ, ਕਿਸੇ ਦੀ ਪਰਵਾਹ ਨਹੀਂ ਸੀ, ਪਿਓ ਨੂੰ ਨਹੀਂ ਪੁੱਛਿਆ, ਕਿਸੇ ਨੂੰ ਨਹੀਂ ਪੁੱਛਿਆ। ਇੱਕ ਟੀਚਰ ਨਾਲ, ਇੱਕ ਅਧਿਆਪਕ ਨਾਲ ਵਿਆਹ ਕਰਾ ਲਿਆ 15 ਦੇ ਵਿੱਚ, ਯਾਨੀ 4 ਸਾਲਾਂ 'ਚ ਕੁੜੀ ਦਾ ਵਿਆਹ ਹੋ ਗਿਆ ਅਮਨਦੀਪ ਦਾ। ਫਿਰ ਜ਼ਿਆਦਾ ਚਿਰ ਨਹੀਂ ਚੱਲਿਆ ਕੰਮ, ਫਿਰ ਲੜਾਈ ਝਗੜਾ ਸ਼ੁਰੂ ਹੋ ਗਿਆ, ਕੇਸ ਕਰਤਾ ਡੌਰੀ ਦਾ।
ਜਦੋਂ ਪੁਲਿਸ ਤਾਂ ਸੀ, ਆਫਦਰੀ ਸੀ, ਕੇਸ ਕਰਤਾ। ਔਰ ਪਤਾ ਤਾਂ ਲੱਗਿਆ ਵੀ ਸਹੁਰਾ ਦਾ ਵਿਚਾਰਾ ਤੁਰੀ ਗਿਆ ਇਸ ਚੱਕਰ 'ਚ, ਤੋ ਪਤੀ ਨੂੰ ਫਸਾ ਲਿਆ। ਫਿਰ ਕਰੋਨਾ ਆ ਗਿਆ। ਜਾਣੀ ਇਹਦਾ ਮਤਲਬ ਕਿ 15 'ਚ ਵਿਆਹ ਹੋਇਆ, 5-4 ਸਾਲ 'ਚ ਲੜਾਈ ਝਗੜੇ 'ਚ ਨਿਕਲੇ। ਚਲੋ 20 ਦੇ ਵਿੱਚ ਕਰੋਨਾ ਦਾ ਆਉਣਾ ਟਾਈਮ ਹੈ ਜਿਹੜਾ, ਉਦੋਂ ਫਿਰ ਇਹਦਾ ਇੱਕ ਦੋਸਤ ਬਣਿਆ, ਸੰਬੰਧ ਬਣਿਆ ਬਲਵਿੰਦਰ ਸਿੰਘ ਸੋਨੂ ਨਾਲ, ਜਿਹੜਾ ਕਿ ਐਂਬੂਲੈਂਸ ਦਾ ਡਰਾਈਵਰ ਸੀ। ਦੇਖਣ ਪਾਖਣ ਨੂੰ ਠੀਕ ਸੀ, ਜਿਵੇਂ ਇਹ ਠੀਕ ਹੈ, ਸੋਹਣੀ ਹੈ, ਉਵੇਂ ਉਹ ਵੀ ਸਮਾਰਟ ਹੈ। ਦੋਨਾਂ ਦਾ ਆਪਸ 'ਚ ਸੰਬੰਧ ਬਣ ਗਿਆ। ਉਸ ਵੇਲੇ ਇਹਦੇ ਦਿਮਾਗ 'ਚ ਆਈ ਕਿ ਜੇ ਰਲ ਕੇ ਕੰਮ ਕਰੀਏ ਤਾਂ ਬਹੁਤ ਵਧੀਆ। ਇਹ ਪੁਲਿਸ ਦੇ ਵਿੱਚ, ਉਹ ਐਂਬੂਲੈਂਸ ਦਾ ਡਰਾਈਵਰ, ਜਾਣੀ ਐਂਬੂਲੈਂਸ ਨੂੰ ਆਪਾਂ ਜਰੀਆ ਬਣਾਈਏ ਜਿਹੜਾ ਚਿੱਟਾ ਸਪਲਾਈ ਕਰਨ ਦਾ, ਕਰ ਲਿਆ। ਇਹ ਇਹਦੇ ਦਿਮਾਗ ਦੀ ਕਾਢ ਸੀ। ਇਹਨੇ ਬਲਵਿੰਦਰ ਸੋਨੂ ਨੂੰ ਫਸਾ ਲਿਆ, ਨਾਲ ਲਾ ਲਿਆ। ਬਲਵਿੰਦਰ ਦੀ ਪਤਨੀ ਜੋ ਦੱਸਦੀ ਹੈ, ਗੁਰਮੀਤ ਕੌਰ ਆ ਉਹਦਾ ਨਾਂ, ਜਿਹੜੀ ਤੁਸੀਂ ਸਾਹਮਣੇ ਦੇਖੀ ਹੈ, ਜਿਹੜੀ ਜਦੋਂ ਇਸ ਨੂੰ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, ਆਪਦੀਆਂ ਦੋਨੇ ਧੀਆਂ ਨੂੰ ਲੈ ਕੇ ਬਾਹਰ ਬੈਠੀ ਸੀ, ਤੇ ਜਿਹਦੇ ਨਾਲ ਬਲਵਿੰਦਰ ਸਿੰਘ ਜਿਹੜਾ ਇਹਦਾ ਪਤੀ, ਜਿਹੜਾ ਇਹਦਾ ਆਸ਼ਿਕ, ਜਿਹਨੂੰ ਹੁਣ ਨਾਮਜ਼ਦ ਕੀਤਾ ਪੁਲਿਸ ਨੇ, ਉਹਦੇ ਨਾਲ ਗੁੱਥਮ ਗੁੱਥਾ ਹੁੰਦੇ ਨੇ, ਲੜਾਈ ਝਗੜਾ ਹੁੰਦਾ, ਪੁਲਿਸ ਮਸਾਂ ਛੁਡਾਉਂਦੀ ਹੈ। ਜਿਸ ਤਰੀਕੇ ਨਾਲ ਇਹ ਇੱਕ ਦੂਜੇ ਨੂੰ ਥੱਪੜ ਮਾਰ ਰਹੇ ਸੀ, ਘਸੁੰਨ ਮਾਰ ਰਹੇ ਸੀ, ਕੁੜੀ ਵੀ ਲੱਗੀ ਸੀ, ਬੱਚੀ ਵੀ ਆਪਦੇ ਪਿਓ ਦੇ, ਕਿਉਂਕਿ ਪਿਓ ਤਾਂ ਇਹਨਾਂ ਨੂੰ ਪੁੱਛਦਾ ਨਹੀਂ ਸੀ, ਪਿਓ ਤਾਂ ਅਮਨਦੀਪ ਕੌਰ ਨਾਲ ਰਹਿਣ ਲੱਗ ਗਿਆ ਸੀ। ਤੋ ਉਹ ਗੁਰਮੀਤ ਕੌਰ ਨੇ ਬਹੁਤ ਕੁਝ ਦੱਸਿਆ ਇਹਦੇ ਬਾਰੇ, ਤੇ ਉਹਨੇ ਇਹ ਖੁਲਾਸਾ ਕੀਤਾ ਅਸਲ ਦੇ ਵਿੱਚ, ਕਹਿੰਦੇ ਮੈਂ ਕਈ ਵਾਰ ਗਈ ਕਿ ਵੀ ਇਹ ਚਿੱਟਾ ਵੇਚਦੇ ਨੇ, ਪਰ ਕਿਸੇ ਨੇ ਸੁਣੀ ਨਹੀਂ, ਕਿਉਂਕਿ ਇਹਦੇ ਅਫਸਰਾਂ ਨਾਲ ਵਧੀਆ ਸੀ, ਵੱਡੇ ਵੱਡੇ ਅਫਸਰਾਂ ਨਾਲ ਇਹਦੀ ਸਾਂਝ ਸੀ। ਛੋਟੇ ਅਫਸਰ ਤਾਂ ਡਰਦੇ ਸੀ ਇਹ ਤੋਂ, ਮਤਲਬ ਇਹ ਤਾਂ ਛੋਟੇ ਡੀਐਸਪੀ ਤੱਕ ਤਾਂ ਡਰਾ ਲੈਂਦੀ ਸੀ, ਆਪਦੀ ਮਰਜ਼ੀ ਨਾਲ ਇਹ ਬਦਲੀਆਂ ਕਰਾ ਲੈਂਦੀ ਸੀ। ਖੈਰ 14 ਸਾਲਾਂ 'ਚ ਜੇ 31 ਵਾਰ ਬਦਲੀ ਕਰਾਉਣੀ ਹੈ, ਛੋਟੀ ਮੋਟੀ ਗੱਲ ਤਾਂ ਹੈ ਨਹੀਂ। ਦੋ ਵਾਰ ਸਸਪੈਂਡ ਵੀ ਹੋਈ, ਫਿਰ ਠੀਕ ਹੋ ਗਈ, ਤੇ ਹੁਣ ਮੈਡੀਕਲ ਲੀਵ ਤੇ ਰਹਿੰਦੀ ਸੀ ਜ਼ਿਆਦਾ, ਤਾਂ ਕੰਮ ਤਾਂ ਹੋ ਰਹੀ ਸੀ ਨਾ। ਇਹ ਤਾਂ ਪੁਲਿਸ ਦੀ ਵਰਦੀ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਲਈ ਜ਼ਿਆਦਾ ਵਰਤਦੀ ਸੀ। ਖੈਰ ਇਹ ਉਹਦੀ ਹੈ। ਫਿਰ ਜਿਹੜਾ ਤੁਸੀਂ ਦੇਖਿਆ ਬਲਵਿੰਦਰ ਦੀ ਪਤਨੀ ਜਿਹੜੀ ਗੁਰਮੀਤ ਕੌਰ ਨਾਲ, ਇਕੱਲਾ ਗੁਰਮੀਤ ਕੌਰ ਨਹੀਂ, ਉਹਦੀ ਗੱਲ 'ਚ ਇੱਕ ਹੋਰ ਵੀ ਸਬੂਤ ਹੈ ਅਫਸਰਾਂ ਦੀ ਗੱਲ ਦਾ। ਉਹ ਇਹ ਹੈ ਵੀ ਇਹਨੇ ਇੱਕ ਬੰਦੇ ਤੇ ਕੇਸ ਕੀਤਾ ਸੀ, ਮੁਕਤਸਰ ਦਾ ਬੰਦਾ ਸੀ, 376 ਦਾ ਮੁਕੱਦਮਾ ਕੀਤਾ ਸੀ ਇਹਨੇ।
ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ। ਉਹਦੀ ਜ਼ਮਾਨਤ ਸੁਪਰੀਮ ਕੋਰਟ 'ਚ ਹੋਈ ਤੇ ਕਿਉਂ ਹੋਈ, ਕਿਵੇਂ ਹੋਈ? ਉਸ ਨੇ ਇਹਦੀ ਚੈਟ ਦਿਖਾਈ ਸੀ, ਜਿਹੜੀ ਚੈਟ ਇਹਦੀ ਵੱਡੇ ਪੁਲਿਸ ਅਫਸਰਾਂ ਨਾਲ ਸੀ, ਉਸ ਨੂੰ ਦਿਖਾ ਕੇ ਜ਼ਮਾਨਤ ਹੋਈ ਸੀ। ਇਸ ਤੋਂ ਬਿਲਕੁਲ ਸੱਚ ਸਬੂਤ ਮਿਲਦੇ ਨੇ ਕਿ ਇਹਦੀ ਅਫਸਰਾਂ ਨਾਲ ਜਿਹੜੀ ਹੈ ਕਾਫੀ ਗੂੜ੍ਹੀ ਸਾਂਝ ਸੀ, ਤਾਂ ਹੀ ਇਹਨੂੰ ਕੋਈ ਹੱਥ ਨਹੀਂ ਪਾਉਂਦਾ ਸੀ। ਛੋਟੇ ਅਫਸਰ ਸਾਰੇ ਜਾਣਦੇ ਸੀ। ਸ਼ੌਕ ਬੜੇ ਮਹਿੰਗੇ ਸ਼ੌਕ ਵਾਲੀ ਕੁੜੀ ਸੀ ਇਹ ਹੈ। ਮੈਂ ਦੱਸਿਆ ਨਾ ਸ਼ੁਰੂ 'ਚ, ਤਿੰਨੇ ਜਿਹੜੇ ਦੁਨਿਆਵੀ ਸ਼ੌਕ ਵੱਡੇ ਹੁੰਦੇ ਨੇ, ਇੱਕ ਉਹਦਾ ਦੌਲਤ ਕਮਾਉਣ ਦਾ, ਈਜ਼ੀ ਮਨੀ ਨਸ਼ੇ ਤੋਂ, ਸ਼ੋਹਰਤ ਇੰਸਟਾਗ੍ਰਾਮ ਤੋਂ, ਬੜੇ ਫਾਲੋਅਰਸ ਬਣਾ ਲਏ ਨੇ, ਪਾਵਰ ਦੋਸਤੀਆਂ ਤੋਂ। ਹੁਣ ਤੁਸੀਂ ਦੇਖੋ, ਮੈਂ ਦੇਖ ਰਿਹਾ ਸੀ ਕਿ ਪਤਾ ਲੱਗਿਆ ਵੀ ਇਹਦੇ ਕੋਲ ਕਈ ਘੜੀਆਂ ਰਾਡੂ ਦੀਆਂ ਨੇ। ਮੈਂ ਜਦੋਂ ਜਾ ਕੇ ਦੇਖਿਆ ਵੀ ਰਾਡੂ ਦੀ ਘੜੀ ਕਿੰਨੇ ਕੁ ਦੀ ਆਉਂਦੀ ਹੈ, ਮੈਨੂੰ ਤਾਂ ਪਤਾ ਨਹੀਂ। ਘੜੀਆਂ ਵੀ ਇੰਨੀਆਂ ਮਹਿੰਗੀਆਂ, ਤਾਂ ਹੁਣ ਪਤਾ ਲੱਗਿਆ 2,27,100 ਰੁਪਏ ਦੀ ਘੜੀ ਹੈ। ਜਿਹੜੀ 99,000 ਤੋਂ ਘੜੀ ਸ਼ੁਰੂ ਹੋ ਜਾਂਦੀ ਹੈ ਤੇ ਰਾਡੋ ਦੀ ਕੋਈ 2.5 ਲੱਖ ਦੀ, ਕੋਈ 3 ਲੱਖ ਦੀ, ਇਸ ਤਰ੍ਹਾਂ ਚੱਲਦੇ ਨੇ। ਐਨਕਾਂ, ਮਤਲਬ ਜੇ ਐਨਕਾਂ ਲਾਈਆਂ ਨੇ, ਮੱਥੇ ਤੇ ਐਨਕਾਂ ਲਾ ਕੇ ਦਿਖਾਉਂਦੀ ਸੀ ਨਾ ਰੋਜ਼ ਬਦਲ ਕੇ। ਆਹੀ ਤਾਂ ਹੁੰਦਾ ਹੈ ਨਵੀਂ ਪੀੜ੍ਹੀ ਵਿੱਚ ਇਹ ਜਿਹੜਾ ਬ੍ਰਾਂਡਡ ਸ਼ੌਕ ਹੈ। ਹੁਣ ਗੁੱਸੀ ਦੇ ਐਨਕਾਂ 25,000, 44,000, 50,000, 60,000, ਇੰਨੀਆਂ ਮਹਿੰਗੀਆਂ। ਕੱਲੇ ਫਿਰ ਕੱਲੀ ਉਹਦੀਆਂ ਨਹੀਂ, ਪਰਾਡਾ ਦੀਆਂ 1.5 ਲੱਖ ਦੀ, 2 ਲੱਖ ਦੀ, ਇਹੋ ਜਿਹਾ ਤਾਂ ਸ਼ੌਕ ਸੀ ਉਹਦੇ। ਤੋ ਫਿਰ ਤੁਸੀਂ ਕਹਿੰਦੇ ਥਾਰ, ਥਾਰ ਜਿਹੜੀ ਕਾਲੀ ਥਾਰ ਨਹੀਂ ਜਿਹਤੇ ਕੇਕ ਕੱਟਿਆ, ਉਹ ਕੱਲੀ ਨਹੀਂ, ਇੱਕ ਥਾਰ ਹੋਰ ਦੋ ਥਾਰਾਂ, ਇੱਕ ਇਨੋਵਾ, ਮੋਟਰਸਾਈਕਲ। ਕਮਾਲ ਹੈ, ਮਤਲਬ ਜਦੋਂ ਪੈਸਾ ਆਉਂਦਾ ਹੈ। ਤੇ ਆਹ ਜਿਹੜੀ ਇੱਕ ਥਾਰ ਦੀ ਗੱਲ ਕਰਦੇ ਆ, ਇਹ ਤਾਂ ਪਤਾ ਲੱਗਿਆ ਨਾ ਤਾਂ ਕਿ ਕੋਈ ਕੈਸ਼ ਲਈ ਸੀ। ਇਨੋਵਾ ਕਾਰ ਤੋਂ ਪਹਿਲਾਂ ਥਾਰ ਲਈ ਫਿਰੋਜ਼ਪੁਰ ਤੋਂ। ਕਿੱਥੋਂ ਆਇਆ ਕੈਸ਼, ਕਿਸੇ ਨੇ ਨਹੀਂ ਪੁੱਛਿਆ। ਤੇ ਬਠਿੰਡਾ 'ਚ ਕੋਠੀ, ਕੋਠੀ ਭਾਵੇਂ 200 ਗੱਜ, ਬਾਹਰ ਅਮਨ ਲਿਖਿਆ ਹੈ। ਉਹਦਾ ਫਰਨੀਚਰ ਕਹਿੰਦੇ ਇੰਨਾ ਮਹਿੰਗਾ ਹੈ, ਮਤਲਬ 60-60, 70-70 ਹਜ਼ਾਰ ਦੇ ਬੈੱਡ, ਕਾਰਪੈਟ, ਕੋਈ 40,000 ਦਾ ਮੈਟ ਵਿਛੇ ਹੋਏ ਨੇ, ਕਾਰਪੈਟ ਨੇ। ਹੋਰ ਵੀ ਗੁਰਮੀਤ ਕੌਰ ਤਾਂ ਕਹਿੰਦੀ ਇਹਦਾ ਪਲਾਟ ਹੋਰ ਇਹਦੇ ਭਰਾ ਦੇ ਨਾਮ ਵੀ ਹੈ। ਆ ਹੁਣ ਜੇ ਤਾਂ ਚਲੋ ਦੌਲਤ ਦੀ, ਸ਼ੋਹਰਤ ਦੀ ਗੱਲ, ਮੈਂ ਇਹਦੀ ਇੱਕ ਰੀਲ ਦੇਖੀ ਔਰ ਉਹਦੀ ਰੀਲ ਇੰਡੀਆ ਟੂਡੇ ਚਲਾ ਰਿਹਾ ਆਪਦੇ ਉੱਥੇ। ਉਹਦਾ ਗਾਣਾ ਦੇਖੋ, ਬਿਲਕੁਲ ਉਹੀ ਗਾਣਾ ਜਿਹੜਾ ਮਤਲਬ ਜਿਹੜੀ ਇਹਦੀ ਥਾਰ ਵਾਲਾ ਗਾਣਾ, ਉਹਦੇ 'ਚ ਕਹਿੰਦੇ ਆ, ਕੁੜੀ ਅੱਗ ਦੇ ਭੁਬਕੇ ਵਾਂਗ ਮੱਚਦੀ, ਤਕੜੇ ਘਰਾਣੇ ਦੀ ਜੰਮੀ ਜਾਈ, ਡੈਡ ਦੀ ਲਾਡਲੀ ਹੈ ਤੇ ਇੱਕ ਭਾਈ। 4x4 ਦੀ ਸ਼ੌਕੀਨ ਲੱਗਦੀ, ਬਿਨਾਂ ਪਿੱਛੇ ਦੇਖੇ ਥਾਰ ਬੈਕ ਲਾਈ। 4x4 Thar ਦੀ ਉਹ ਗੱਲ ਕਰ ਰਹੀ ਹੈ ਜਿਹੜੀ ਇਹਨੇ ਲਈ ਹੈ। ਸੋ ਇਹੋ ਜਿਹੇ ਗਾਣਿਆਂ ਤੇ ਜਿਹੜੀ ਆ ਉਹ ਯਾਨੀ ਬਦਮਾਸ਼ੀ ਵਾਲੇ ਗਾਣੇ, ਵੈਲੀਆਂ ਵਾਲੇ ਗਾਣੇ, ਲੇਡੀ ਵੈਲੀ ਕਹਿ ਲਓ ਇਹਨੂੰ, ਨਹੀਂ ਲੇਡੀ ਬਦਮਾਸ਼, ਲੇਡੀ ਡੌਨ, ਉਸ ਤਰ੍ਹਾਂ ਦੀ ਗੱਲ ਸੀ। ਤੇ ਗਾਣੇ ਲਾਉਂਦੀ ਹੈ, ਰੀਲਾਂ ਬਣਾਉਂਦੀ ਹੈ ਹਰ ਰੋਜ਼, ਕਦੇ ਕੋਈ ਕੱਪੜਾ, ਕਦੇ ਕਿਸ ਤਰ੍ਹਾਂ ਦੇ ਮਹਿੰਗੇ ਤੋਂ ਮਹਿੰਗੇ ਥਾਰ ਤੇ ਰੱਖ ਕੇ ਜਿਹੜੇ ਕੇਕ ਕੱਟਦੀ ਹੈ। ਫਾਲੋਅਰ ਲਗਾਤਾਰ ਵਧੇ, ਇਹਨਾਂ ਦੇ ਨਾਲ ਤਾਂ ਬਹੁਤ ਵੱਧ ਗਏ ਫਾਲੋਅਰ ਇਹਦੇ ਆ ਜਦੋਂ ਦਾ ਕੇਸ ਹੋਇਆ। ਮੈਨੂੰ ਕੋਈ ਦੱਸ ਰਿਹਾ ਸੀ, ਕਹਿੰਦੇ ਪਹਿਲਾਂ 25,000 ਸੀ, ਕੁਛ ਦਿਨ ਪਹਿਲਾਂ ਤਾਂ ਕਹਿੰਦਾ 15,000, ਫਿਰ 25 ਹੋ ਗਏ, ਆ ਹੁਣ ਤਾਂ ਕਹਿੰਦੇ 40 ਤੋਂ ਟੱਪ ਗਏ। ਭਾਈ ਲੋਕ ਦੇਖਦੇ ਨੇ ਵੀ ਕਿਹੜੀ ਹੈ ਬੀਬੀ ਇਹ ਜਿਹੜੀ ਇਸ ਤਰ੍ਹਾਂ ਦੇ ਕਾਰਨਾਮੇ ਕਰ ਰਹੀ ਹੈ। ਖੈਰ ਹੁਣ ਆ ਜਾਓ ਇਹਦਾ ਤੀਜਾ, ਦੋ ਗੱਲਾਂ ਕਰਤੀਆਂ ਤੁਹਾਡੇ ਨਾਲ। ਇੱਕ ਤਾਂ ਕਰਤੀ ਇਹਦੇ ਸ਼ੌਕ, ਮਹਿੰਗੇ ਸ਼ੌਕ, ਦੂਜਾ ਇਹਦੀ ਪਾਵਰ ਦੀ ਗੱਲ ਕਰਤੀ, ਜਿਹੜੀ ਸ਼ੋਹਰਤ ਦੀ ਗੱਲ ਕਰਤੀ, ਆਹ ਰੀਲਾਂ ਪਾਉਂਦੀ ਹੈ, ਪਿਛੋਕੜ ਦੱਸਦਾ। ਹੁਣ ਆ ਜੋ ਪਾਵਰ ਕੀ ਹੈ ਇਹਦੇ ਕੋਲ, ਸੱਤਾ, ਦੌਲਤ, ਸ਼ੋਹਰਤ, ਸੱਤਾ। ਸੱਤਾ ਤਾਂ ਵੱਡੇ ਅਫਸਰਾਂ ਦੇ ਨਾਲ ਸੀ, ਆਮ ਅਫਸਰ ਨੂੰ ਤਾਂ ਮਿੰਟ 'ਚ ਬਦਲਾ ਦਿੰਦੀ ਸੀ। ਮੈਨੂੰ ਤਾਂ ਇੱਕ ਬੰਦਾ ਦੱਸਦਾ ਰੇਂਜ ਵੀ ਬਦਲਾ ਦਿੰਦੀ ਸੀ, ਮਤਲਬ DSP level ਤੱਕ ਤਾਂ ਪਰਵਾਹ ਹੀ ਨਹੀਂ ਸੀ ਇਹਨੂੰ, ਆਪਦੀ ਮਰਜ਼ੀ ਨਾਲ ਟਰਾਂਸਫਰ ਲੈਂਦੀ ਸੀ। ਆ ਹੁਣ ਕਿਤੇ ਇਹੋ ਜਿਹੀ ਥਾਂ 'ਤੇ ਲੱਗੀ ਸੀ ਜਦੋਂ 4 ਘੰਟੇ ਜਾਂਦੀ ਸੀ ਕੋਈ ਕਲੀਨਿਕ ਦੇ ਨੇੜੇ ਤੇੜੇ, ਇਸ ਤਰ੍ਹਾਂ ਦਾ ਕੋਈ ਇਹਦਾ ਸੀ ਮੈਡੀਕਲ ਲੀਵ 'ਤੇ ਬੜਾ ਰਹੀ ਕਹਿੰਦੇ, ਕੋਈ ਕੰਮ ਤਾਂ ਕੋਈ ਹੋਰ ਕਰਨਾ ਸੀ, ਐਸਾ ਕੁਛ ਕਰਦੀ ਸੀ। ਹੁਣ ਜੇ ਇੰਨੇ ਅਫਸਰਾਂ ਨਾਲ ਇਹਦੀ ਸਾਂਝ ਸੀ, ਵੱਡੇ ਅਫਸਰਾਂ ਨਾਲ, ਜਿਹਦੀ ਉਹ ਚੈਟ ਵੀ ਦਿਖਾਈ ਸੀ ਸੁਪਰੀਮ ਕੋਰਟ 'ਚ ਬੰਦੇ ਨੇ, ਤੇ ਫਿਰ ਫੜੀ ਕਿਵੇਂ ਗਈ? ਬੜੀ ਇੰਟਰਸਟਿੰਗ ਸਟੋਰੀ ਹੈ ਵੀ। ਇਹ ਨਹੀਂ ਫੜੀ ਜਾਂਦੀ ਸੀ। ਜੇ ਪੁਰਾਣੇ ਜਿਹੜੇ ਅਫਸਰ ਹੁੰਦੇ ਲੋਕਲ, ਕੱਲੀ ਬਠਿੰਡੇ ਦੀ ਪੁਲਿਸ ਹੁੰਦੀ, ਇਹਨੂੰ ਨਹੀਂ ਫੜ ਸਕਦੇ ਸੀ। ਫੜਿਆ ਕਿਵੇਂ ਗਿਆ ਇਹ ਕੇਸ? ਹੋਇਆ ਇਹ, ਇੱਕ ਟ੍ਰੇਨਿੰਗ ਅਫਸਰ, ਜਿਹੜੇ IPS ਹੁੰਦੇ ਨੇ ਨਾ, ਉਹਨਾਂ ਨੂੰ ਟ੍ਰੇਨਿੰਗ ਦੇਣੀ ਹੁੰਦੀ ਹੈ, ਜਿਹੜੇ ਟ੍ਰੇਨਿੰਗ IPS ਕਹਿੰਦੇ ਨੇ। ਉਸ ਤੋਂ ਬਾਅਦ ਉਹ SP, SSP ਅੱਗੇ ਜਾਂਦੇ ਨੇ। ਜਿਵੇਂ ਇੱਕ IAS ਨੂੰ ਵੀ ਪਹਿਲਾਂ ਤਹਿਸੀਲਦਾਰ, ਫਿਰ SDM ਦੇ ਤੌਰ 'ਤੇ ਟ੍ਰੇਨਿੰਗ ਦਿੰਦਾ, ਇਸ ਤਰ੍ਹਾਂ ਇੱਧਰ ਵੀ ਹੁੰਦਾ। ਇਹਨਾਂ ਨੂੰ ਵੀ SHO ਵੀ ਰਹਿਣਾ ਪੈਂਦਾ, ਸਾਰੇ ਕੰਮ ਸਿੱਖਣੇ ਪੈਂਦੇ ਨੇ। ਤੇ ਇੱਕ ਟ੍ਰੇਨਿੰਗ ਆਈ ਅਫਸਰ ਜਿਹੜਾ IPS ਅਫਸਰ ਸੀ, ਉਹਨੇ ਘੇਰ ਲਈ, ਉਹਨੇ ਧਰ ਦਬੋਚੀ। STF ਨੂੰ ਤਾਂ ਕਰਨਾ ਪਿਆ। ਤੇ ਉੱਥੇ ਵੀ ਇੱਕ ਮੈਨੂੰ ਲੱਗਦਾ ਉੱਥੇ ਥੋੜ੍ਹੀ ਜਿਹੀ ਗਲਤੀ ਹੋ ਗਈ। ਜਦੋਂ ਇਹਦੀ ਥਾਰ ਘੇਰੀ, ਇਹਨੇ ਥਾਰ ਖੜ੍ਹਾ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਫੜੀ ਗਈ। ਫੜਨ ਤੋਂ ਬਾਅਦ ਇਹ ਕਹਿੰਦੀ ਮੈਨੂੰ ਮੇਰਾ ਆਈਫੋਨ ਦਿਓ।
ਉਹ ਇਸ ਕਰਕੇ ਨਹੀਂ ਦਿੱਤਾ ਵੀ ਇਹਨੇ ਸਿਫਾਰਸ਼ ਨਾ ਪਵਾ ਲਏ, ਪਰ ਦੇ ਦੇਣਾ ਚਾਹੀਦਾ ਸੀ ਤੇ ਪਤਾ ਤਾਂ ਲੱਗਦਾ ਵੀ ਕੀਹਤੋਂ ਕਹਾ ਰਹੀ ਹੈ। ਤੇ ਹੋ ਸਕਦਾ IPS ਨੇ ਸੋਚਿਆ ਹੋਵੇ ਕਿਤੇ ਵੱਡੇ ਅਫਸਰ ਤੇ ਫਿਰ ਮੈਨੂੰ ਛੱਡਣੀ ਨਾ ਪੈ ਜਾਏ ਜਿਵੇਂ ਪਹਿਲਾਂ ਹੁੰਦਾ, ਤੇ ਉਹਨੇ ਇਹਦਾ ਫੋਨ ਲੈ ਲਿਆ ਤੇ ਫੜੀ ਗਈ। ਪਹਿਲਾਂ ਇੱਕ ਦਿਨ ਦੀ ਜ਼ਮਾਨਤ ਤੇ ਫਿਰ ਜਿਹੜੀ ਹੈ ਹੁਣ 2 ਦਿਨ ਦੀ ਜ਼ਮਾਨਤ ਤੇ ਚਲੀ ਗਈ। ਤਾਂ ਹੁਣ ਇਹ ਤਾਂ ਹੈ ਇਹਦਾ। ਹੁਣ ਦੋ ਤਿੰਨ ਗੱਲਾਂ ਚੱਲ ਰਹੀਆਂ ਨੇ। ਇੱਕ ਤਾਂ ਅਫਸਰ ਡਰੇ ਬੜੇ ਹੋਏ ਨੇ, ਐਂ ਹੁੰਦਾ ਹੈ। ਮਜੀਠੀਆ ਕਿਵੇਂ ਫਸਿਆ? ਭੋਲੇ ਨੇ ਨਾਂ ਲਿਆ ਸੀ ਵੀ ਮੈਨੂੰ ਫੜ ਲਿਆ, ਇਹਨੂੰ ਨਹੀਂ ਫੜਿਆ। ਤੇ ਅਫਸਰ ਇਹ ਵੀ ਕਹਿ ਸਕਦੀ ਹੈ ਕਿ ਮੈਂ ਤਾਂ ਉੱਥੇ ਤੱਕ ਸੀ, ਮੇਰਾ ਤਾਂ ਜਾਂਦਾ ਹਿੱਸਾ, ਇਹ ਵੀ ਹੈ। ਤੇ ਹੁਣ ਇੱਕ ਹੋਰ ਵੀ ਕਾਰਨ ਹੋ ਗਿਆ। ਸੁਲਤਾਨਪੁਰ ਲੋਧੀ ਕਾਂਗਰਸ ਦੀ ਰੈਲੀ ਸੀ, ਪ੍ਰਤਾਪ ਸਿੰਘ ਬਾਜਵਾ ਦੇ ਬੋਲਦੇ ਸਭ ਤੋਂ ਜ਼ਿਆਦਾ ਤਵਾ ਤੇ ਲਾਇਆ ਸਰਕਾਰ ਤੇ ਕਿ ਜਿਹੜੀ ਕੁੜੀ ਇਹ ਫੜੀ ਗਈ ਹੈ, ਇਹਦੇ ਦੋ ਮੰਤਰੀਆਂ ਨਾਲ ਲਿੰਕ ਨੇ, ਵੱਡੇ ਅਫਸਰਾਂ ਨਾਲ ਲਿੰਕ ਨੇ, ਇਹਦੀ ਜਾਂਚ ਸਹੀ ਨਹੀਂ ਹੋਣੀ, ਇਹ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਦਿਓ ਕੇਸ। ਇਹਦੇ ਜਿਹੜੇ ਅਫਸਰ ਨੇ, ਵੈਸੇ ਆਪਾਂ ਨੂੰ ਪਤਾ ਹੈ ਜਿਹੜੇ ਵੱਡੇ ਅਫਸਰਾਂ ਦੇ ਨਾਂ ਹਾਈ ਕੋਰਟ 'ਚ ਰਿਪੋਰਟ ਪਈ ਸੀ, ਜਾਂ ਜਿਵੇਂ ਰਾਜਜੀਤ ਦਾ ਨਾਂ ਆਉਂਦਾ, ਬਹੁਤ ਵੱਡੇ ਅਫਸਰ ਇਹਦੇ 'ਚ ਆਉਂਦੇ ਨੇ ਤੇ ਅਫਸਰ ਕਦੇ ਫੜੇ ਜਾਂਦੇ ਨੇ? ਔਰ ਵੱਧ ਤੋਂ ਵੱਧ DSP level ਦਾ ਗੁਰਸ਼ੇਰ ਸਿੰਘ ਨਹੀਂ ਫੜੇਗਾ ਸੰਧੂ, ਜਾਣੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਮਾਮਲੇ 'ਚ ਇੱਥੇ ਇਸ ਲੈਵਲ ਤੱਕ ਹੀ ਹੈ। ਵੱਡੇ ਅਫਸਰ ਤਾਂ ਆਪਣੇ ਆਪ ਨੂੰ ਬਚਾ ਲੈਂਦੇ ਨੇ। ਤੇ ਬਾਜਵਾ ਸਾਹਿਬ ਕਹਿੰਦੇ ਇਹ ਤਾਂ ਬਚਾ ਲੈਣਗੇ, ਤੁਸੀਂ ਕਹਿੰਦੇ ਇਹ ਨਹੀਂ, ਵੱਡੇ ਅਫਸਰਾਂ ਤੇ ਕਰੋ। ਗੱਲ ਹੁਣ ਪੋਲੀਟੀਕਲ ਹੋ ਗਈ। ਇਹ ਗੱਲ ਤਾਂ ਪੱਕੀ ਹੈ ਕਿ ਇਹ ਇਸ ਤਰ੍ਹਾਂ ਇੰਨਾ ਪੈਸਾ ਇੰਨੀ ਛੋਟੀ ਉਮਰ ਦੇ ਵਿੱਚ ਇਹ ਨਹੀਂ ਕਮਾਇਆ ਜਾ ਸਕਦਾ, ਜਦੋਂ ਕਿ ਇਹ ਜਿਸ ਤਰੀਕੇ ਨਾਲ ਨਸ਼ੇ ਚੱਲ ਰਹੇ ਸੀ, ਕਦੇ ਆਪ ਦੱਸਦੇ ਨੇ ਫਾਜ਼ਿਲਕਾ ਤੋਂ ਜਾਂ ਇਹ ਲੈ ਕੇ ਆਉਂਦੀ ਸੀ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਤੇ ਤੁਹਾਡੇ ਯਾਦ ਹੋਊ, ਪਿਛਲੇ ਸਾਲ ਫੜੀ ਨਹੀਂ ਸੀ ਉਹ ਸਾਬਕਾ MLA Congress ਦੀ ਸਤਕਾਰ ਕੌਰ, ਉਹ ਵੀ ਤਾਂ ਫਿਰੋਜ਼ਪੁਰ ਤੋਂ ਲੈ ਕੇ ਆਉਂਦੀ ਸੀ, ਉਹਦੇ ਵੇਚਦੀ ਸੀ। ਸਾਬਕਾ MLA ਜੋ ਹੁਣ ਤਾਂ ਖੈਰ ਜ਼ਮਾਨਤ ਤੇ ਬਾਹਰ ਹੈ, ਉਹ ਇਹ ਕੁਝ ਕਰਦੀ ਸੀ। ਜਿਵੇਂ ਇਹ ਆਈ ਹੈ ਉਦੋਂ ਵੀ ਹੈਰਾਨੀ ਹੋਈ ਸੀ, ਜਿਵੇਂ ਹੋਣਾ ਕਿ ਪੁਲਿਸ, ਇਹਦਾ ਮਤਲਬ ਕਾਲੀਆਂ ਭੇਡਾਂ ਤਾਂ ਸਾਰੇ ਕਿਤੇ ਨੇ। ਆਪਾਂ ਨਸ਼ਾ ਖਤਮ ਕਰਨ ਦੀ ਕਹੀ ਜਾਂਦੇ ਹਾਂ ਕਿ ਜੀ ਨਸ਼ਾ ਖਤਮ ਜੀ, ਵੈਸੇ ਤਾਂ ਨਸ਼ਾ ਕਦੇ ਖਤਮ ਤਾਂ ਹੁੰਦਾ ਨਹੀਂ, ਨਸ਼ੇ ਤੇ ਕੰਟਰੋਲ ਹੀ ਕਰਨਾ ਹੁੰਦਾ, ਕੰਟਰੋਲ ਕਰਨਾ ਕਿਹੜਾ ਸੌਖਾ ਹੈ। ਤੇ ਹੁਣ ਬਿਲਕੁਲ ਉਵੇਂ ਹੀ ਹੋਇਆ, ਇਹ ਵੀ ਫਿਰੋਜ਼ਪੁਰ ਤੋਂ ਲੈ ਕੇ। ਫਿਰ ਉਹ ਗੁਰਮੀਤ ਕੌਰ ਦੱਸਦੀ ਹੈ ਤੇ ਵੇਚਦੀ ਤਾਂ ਸਰਸੇ ਸੀ, ਤੇ ਸਰਸੇ ਵਾਲਾ ਤੇ ਉਹ ਗੁਰਮੀਤ ਕੌਰ ਤੇ ਵੀ ਉਹਦਾ ਬਲਵਿੰਦਰ ਸੋਨੂ ਦਾ ਪਤੀ ਇਲਜ਼ਾਮ ਲਾ ਰਿਹਾ ਸੀ, ਕਹਿੰਦੇ ਇਹ ਵੀ ਇਹੋ ਜਿਹੀ ਹੈ, ਬਲੈਕਮੇਲ ਕਰਦੀ ਹੈ ਜਨਾਨੀ।
ਇਹ ਕਹਿੰਦੇ ਵੱਡੇ ਵੱਡੇ ਅਫਸਰਾਂ ਨੂੰ ਬਲੈਕਮੇਲ ਕਰਦੀ ਹੈ। ਇਹਦੇ ਕਈ ਕੇਸ ਚੱਲਦੇ ਨੇ, ਪਤਾ ਨਹੀਂ 25 ਕੇਸ ਚੱਲਦੇ ਨੇ। ਜਿਹੜੀ ਇਹਦਾ ਮਤਲਬ ਸਾਰੇ ਆਵਾ ਹੀ ਉੱਤੇ ਹੋਏ ਪਏ ਜਿੱਥੇ ਵੀ ਜਿਹੜੀ ਕਹਾਣੀ ਹੈ। ਇਹੋ ਜਿਹਾ ਭੰਬਲ ਭੂਸਾ ਪਿਆ ਪਿਆ ਪੰਜਾਬ 'ਚ, ਮਤਲਬ ਪਤਾ ਹੀ ਨਹੀਂ ਲੱਗਦਾ ਕੌਣ ਫੜਦਾ, ਕੀ ਕਰਦਾ, ਕਿਵੇਂ ਹੈ। ਕਿਸੇ ਕਿਸੇ ਨੂੰ ਫੜਾ ਦਿੱਤਾ ਜਾਂਦਾ, ਕਿਸੇ ਨੂੰ ਨਕਲੀ ਕੇਸ 'ਚ ਫੜਾ ਦਿੰਦੇ ਨੇ। ਤੇ ਇਹ ਸਾਰਾ ਕੁਛ ਜਿਹੜਾ ਚੱਲ ਰਿਹਾ ਹੈ, ਇਹ ਇੱਕ ਸਵਾਲ ਖੜ੍ਹਾ ਕਰਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਵਰਦੀ 'ਚ ਫਿਰਦੀਆਂ ਨੇ, ਤੇ ਚਾਹੇ ਉਹ ਖਾਕੀ ਵਰਦੀ ਹੈ, ਤਾਂ ਭਾਵੇਂ ਕਿ ਉਹ ਜਿਵੇਂ ਮੈਂ ਨਹੀਂ ਕਹਿੰਦਾ ਸਫੈਦ ਆਮ ਤੌਰ 'ਤੇ ਕਾਂਗਰਸ ਨਾਲ ਜੋੜਦੇ ਹੁੰਦੇ ਸੀ, ਭਾਵੇਂ ਉਹ ਕਿ ਆਪਦੇ ਜਿਹੜੇ ਸਿਆਸਤਦਾਨ ਆਪਦੇ ਚਿੱਟੇ ਕੱਪੜਿਆਂ 'ਚ ਫਿਰਦੇ ਨੇ, ਦਿਲ ਭਾਵੇਂ ਕਾਲੇ ਹੋਣ, ਉਹ ਸਾਰਿਆਂ ਦੇ ਮਾਮਲੇ 'ਚ ਕਦੋਂ ਕਹਾਣੀ ਬਾਹਰ ਆਊਗੀ, ਇਹ ਸ਼ੱਕ ਹੈ। ਇਸ ਵਾਰ ਵੀ ਸ਼ੱਕ ਹੈ। ਪਹਿਲਾਂ ਵੀ ਆਪਾਂ ਦੇਖਿਆ, ਹਾਲ ਤੱਕ ਤਾਂ ਕੁਛ ਨਹੀਂ ਹੋਇਆ। 2-4 ਦਿਨ ਖਬਰਾਂ ਲੱਗਦੀਆਂ ਨੇ, ਗੱਲ ਖਤਮ ਹੋ ਜਾਂਦੀ ਹੈ, ਉਹਨਾਂ ਨੂੰ ਕੋਈ ਹੋਰ ਕੇਸ ਆ ਜਾਂਦਾ, ਲੋਕ ਉੱਧਰ ਲੋਕਾਂ ਦੀ ਭੁਲਾ ਦਿੰਦੇ ਨੇ, ਮੀਡੀਆ ਭੁਲਾ ਦਿੰਦਾ ਲੋਕਾਂ ਦੀ ਯਾਦਾਸ਼ਤ। ਹੁਣ ਇਹ ਕਿੰਨਾ ਕੁ ਚਿਰ ਰਹਿੰਦੀ ਹੈ ਯਾਦਾਸ਼ਤ? ਕੀ ਪ੍ਰਤਾਪ ਸਿੰਘ ਬਾਜਵਾ ਨੇ ਜੋ ਸਵਾਲ ਖੜ੍ਹੇ ਕੀਤੇ ਨੇ, ਉੱਧਰ ਕਹਾਣੀ ਅੱਗੇ ਵਧੂਗੀ, ਇਹ ਸੋਚਣਾ ਪਏਗਾ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।